ਪੰਜਾਬ ਸਰਕਾਰ ਦੇ ਹੁਕਮਾਂ ਦੇ ਅਨੁਸਾਰ ਜਿਹੜਾ ਵਾ ਜੀ ਗੁਰਦਾਸਪੁਰ ਪੁਲਿਸ ਵੱਲੋਂ ਲਗਾਤਾਰ ਜਿਹੜਾ ਵਾ ਜੀ, ਖਾਸ ਕਰਕੇ ਜਿਹੜਾ 18 ਸਾਲ ਤੋਂ ਘੱਟ ਉਮਰ ਦੇ ਬੱਚੇ ਆ ਜੀ, ਉਹਨਾਂ ਦੇ ਚਲਾਨ ਜਿਹੜੇ ਕੱਟੇ ਜਾ ਰਹੇ ਨੇ ਜੀ। ਸੋ ਬਾਰ-ਬਾਰ ਜਿਹੜਾ ਵਾ ਗੁਰਦਾਸਪੁਰ ਪੁਲਿਸ ਵੱਲੋਂ ਜਿਹੜਾ ਵਾ ਜੀ ਅਪੀਲ ਵੀ ਕੀਤੀ ਜਾ ਰਹੀ ਆ ਮਾਪਿਆਂ ਨੂੰ, ਖਾਸ ਕਰਕੇ ਮਾਤਾ ਪਿਤਾ ਨੂੰ ਅਪੀਲ ਕੀਤੀ ਜਾ ਰਹੀ ਆ ਵੀ ਬੱਚਿਆਂ ਨੂੰ ਜਿਹੜਾ ਸਮਝਾਇਆ ਜਾਏ, ਬੱਚਿਆਂ ਨੂੰ ਜਿਹੜੇ ਆ ਜੀ ਹੈਵੀ ਵਹੀਕਲ ਨਾ ਦਿੱਤੇ ਜਾਣ। ਪਰ ਉਹਦੇ ਬਾਵਜੂਦ ਵੀ ਜਿਹੜਾ ਵਾ ਸ਼ਹਿਰ ਦੇ ਕੁਝ ਮਾਪੇ ਜਿਹੜੇ ਦੇਖੇ ਅਸੀਂ ਵੀ ਜਿਹੜੇ ਬੱਚਿਆਂ ਨੂੰ ਜਿਹੜੇ ਆ ਜੀ ਹੈਵੀ ਵਹੀਕਲ ਦੇ ਦਿੰਦੇ ਆ, ਜਿਹਦੇ ਕਰਕੇ ਪੁਲਿਸ ਨੂੰ ਮਜਬੂਰਨ ਜਿਹੜਾ ਵਾ ਚਲਾਨ ਕਰਨੇ ਪੈਂਦੇ ਨੇ। ਸੋ ਅੱਜ ਵੀ ਇਹ ਪੰਜਾਬ ਸਰਕਾਰ ਦੀ ਜਿਹੜੀ ਮੁਹਿੰਮ ਆ ਜੀ, ਉਹਨੂੰ ਜਿਹੜਾ ਵਾ ਅਮਲੀ ਜਾਮਾ ਜਿਹੜਾ ਪਹਿਨਾਇਆ ਜਾ ਰਿਹਾ ਵਾ ਔਰ ਲਗਾਤਾਰ ਇਹ ਮੁਹਿੰਮ ਜਿਹੜੀ ਆ ਚੱਲਦੀ ਪਈ ਹੈ ਗੁਰਦਾਸਪੁਰ ਵਿੱਚ ਔਰ ਗੁਰਦਾਸਪੁਰ ਪੁਲਿਸ ਜਿਹੜੀ ਆ ਜੀ ਲਗਾਤਾਰ ਚਲਾਨ ਕਰ ਰਹੀ ਹੈ। ਸੋ ਕਿਤੇ ਨਾ ਕਿਤੇ ਜਿਹੜਾ ਵਾ ਜੀ ਦੇਖੋ ਐਕਸੀਡੈਂਟ ਨੂੰ ਜੇ ਅਸੀਂ ਜਿਹੜੇ ਰੋਜ਼ਾਨਾ ਹਾਦਸੇ ਹੁੰਦੇ ਆ ਜੀ, ਹਾਦਸਿਆਂ ਨੂੰ ਅਸੀਂ ਨੱਥ ਪਾਉਣੀ ਆ, ਜੇ ਕੰਟਰੋਲ ਕਰਨਾ ਵਾ ਤਾਂ ਇੱਦਾਂ ਦੀ ਮੁਹਿੰਮ ਜਿਹੜੀ ਆ ਉਹ ਜ਼ਰੂਰੀ ਆ ਜੀ। ਸੋ ਮੁਹਿੰਮ ਦੇ ਵਿੱਚ ਕਿਤੇ ਨਾ ਕਿਤੇ ਸ਼ਹਿਰ ਵਾਸੀਆਂ ਦਾ ਵੀ ਫਰਜ਼ ਬਣਦਾ ਵਾ ਵੀ ਲੋਕ ਸਾਥ ਦੇਣ ਅਤੇ ਇਹ ਮੁਹਿੰਮ ਜਿਹੜੀ ਅਗਾਂਹ ਵੀ ਇੱਦਾਂ ਚੱਲੇ ਜੀ। ਸੋ ਟ੍ਰੈਫਿਕ ਪੁਲਿਸ ਦੇ ਜਿਹੜੇ ਇੰਚਾਰਜ ਨੇ ਜੀ, ਉਹ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰ ਲੈਣੇ ਆ, ਜਾਣਦੇ ਆ ਕਿ ਕਿੰਨੇ ਕੁ ਚਲਾਨ ਜਿਹੜੇ ਅੱਜ ਕੀਤੇ ਗਏ ਆ ਜੀ। ਭਾਜੀ, ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਜਿਹੜੀ ਚਾਲੂ ਕੀਤੀ ਗਈ ਸੀ, ਉਹਨੂੰ ਕਿੰਨਾ ਕੁ ਜਿਹੜਾ ਹੁੰਗਾਰਾ ਮਿਲ ਰਿਹਾ ਭਾਜੀ?
ਹੁੰਗਾਰਾ ਪੰਜਾਬ ਸਰਕਾਰ ਦੇ ਹੁਕਮ ਜਿਹੜੇ ਆ ਪੂਰੇ ਲਾਗੂ ਕਰ ਰਹੇ ਹਾਂ ਜੀ ਅਸੀਂ ਸੀਨੀਅਰ ਅਫਸਰਾਂ ਦੇ ਹੁਕਮਾਂ ਨਾਲ, ਤੇ ਚਲਾਨ ਵੀ ਇਹਨਾਂ ਦੇ ਕਰ ਰਹੇ ਹਾਂ, ਕੋਈ ਕਿਸੇ ਨੂੰ ਵਾਰਨਿੰਗ ਦੇ ਕੇ ਵੀ ਛੱਡ ਦਈਦਾ।
ਜੀ ਜੀ।
ਤੇ ਇਹਨਾਂ ਨੂੰ ਇਹੋ ਅਪੀਲ ਹੈ ਤੇ ਵੀ ਜਿਹੜਾ ਆਪਣੇ ਬੱਚਿਆਂ ਨੂੰ ਨਾ ਸਕੂਟਰੀਆਂ ਦੇਣ, ਠੀਕ ਹੈ ਨੀ? ਉਹਨਾਂ ਦੇ ਆਪਣਾ ਲਾਇਸੈਂਸ ਜਿਹੜੇ ਆ, ਹਰ ਬੰਦਾ ਆਪਣਾ ਲਾਇਸੈਂਸ, ਆਰਸੀ ਕੋਲ ਰੱਖੇ ਤੇ ਪੂਰੇ ਕਾਗਜ਼ਾਤ ਕਰਕੇ ਫੇਰ ਹੀ ਆਪਣੀ ਗੱਡੀ ਬਾਹਰ ਕੱਢਣ।
ਤੁਹਾਡੇ ਵੱਲੋਂ ਬਾਰ-ਬਾਰ ਅਪੀਲ ਕੀਤੀ ਜਾਂਦੀ ਹੈ, ਪਰ ਮੈਂ ਦੇਖ ਰਿਹਾ ਫਿਰ ਵੀ ਕੁਝ ਬੱਚੇ ਜਿਹੜੇ ਆਮ ਦੇਖਦੇ ਵੀ ਐਕਟਿਵਾ ਲਈ ਫਿਰਦੇ ਆ, ਸਕੂਟਰ ਲਈ ਫਿਰਦੇ ਆ ਭਾਜੀ।
ਹਾਂ, ਜਿਹੜੇ ਮਤਲਬ ਜਦੋਂ ਅਸੀਂ ਨਹੀਂ ਨਾਕੇ ਤੇ ਕਿਤੇ ਗਾਂਹ ਪਿਛਾਂਹ ਹੁੰਦੇ ਆ, ਉਦੋਂ ਦੀ ਗੱਲ ਹੋਰ ਹੈ, ਪਰ ਫਿਰ ਵੀ ਜਦੋਂ ਅਸੀਂ ਡੱਕਦੇ ਹਾਂ, ਅਸੀਂ ਉਹਨਾਂ ਦਾ ਪੂਰਾ ਚਲਾਨ ਕਰਕੇ ਫਿਰ ਹੀ ਭੇਜਦੇ ਹਾਂ।
ਕਿਉਂ ਨਹੀਂ ਭਾਜੀ ਮਾਪਿਆਂ ਤੇ ਅਸਰ ਹੁੰਦਾ ਜਦੋਂ ਤੁਸੀਂ ਬਾਰ-ਬਾਰ ਅਪੀਲ ਕਰਦੇ ਹੋ? ਕੀ ਕਾਰਨ ਕੀ ਮੰਨਦੇ ਹੋ ਇਹਦਾ?
ਇਹ ਤੇ ਹੁਣ ਇਹਨਾਂ ਦੇ ਮਾਪਿਆਂ ਨੂੰ ਪਤਾ ਨਾ ਜੀ, ਜਿਹੜੇ ਨਹੀਂ ਅਸਰ ਕਰਦੇ। ਇਹਨਾਂ ਨੂੰ ਪਤਾ ਵੀ ਇੰਨੀ ਸਜ਼ਾ ਆ, ਇੰਨਾ ਜੁਰਮਾਨਾ ਆ। ਹਾਂਜੀ, ਹੁਣ ਆਹ ਜਿਹੜਾ ਸ਼ਰਾਬ ਦਾ ਆ, ਡਰਾਈਵਿੰਗ ਕਰਨੀ ਸ਼ਰਾਬ ਪੀ ਕੇ, ਉਹਦਾ 10,000 ਰੁਪਈਆ ਜੁਰਮਾਨਾ ਹੈ।
ਜੀ ਜੀ।
ਉਹਨੂੰ ਸਮਝਾਉਂਦੇ ਆ ਬਥੇਰਾ।
ਜਿਹੜੇ 18 ਸਾਲ ਤੋਂ ਘੱਟ ਉਮਰ ਵਾਲੇ, ਉਹਨਾਂ ਦੇ ਕਿੰਨਾ ਚਲਾਨ?
ਉਹਨਾਂ ਦੇ ਵੀ ਕਰੀਦਾ ਜੀ, ਰੋਜ਼ ਦੋ ਚਾਰ, ਦੋ ਚਾਰ ਹੋ ਜਾਂਦੇ ਆ।
ਤੇ ਸਮਥਿੰਗ 25,000 ਰੁਪਇਆ ਹੈ ਇਹਨਾਂ ਦਾ ਕਿਰਾਇਆ ਜਿਹੜਾ ਵਾ ਚਲਾਨ ਜਿਹੜਾ ਜੀ?
ਇੰਨਾ ਕੁ ਹੈ ਜੀ, 25,000, 25,000 ਰੁਪਈਆ ਜੁਰਮਾਨਾ।
25,000 ਰੁਪਏ ਜੁਰਮਾਨਾ ਜੀ, 3 ਸਾਲ ਦੀ ਸਜ਼ਾ ਹੈ।
3 ਸਾਲ ਦੀ ਸਜ਼ਾ।
3 ਸਾਲ ਦੀ ਸਜ਼ਾ। ਅਸੀਂ ਹਰ ਇੱਕ ਬੱਚੇ ਸਕੂਲਾਂ ਦੇ ਵਿੱਚ ਵੇਖੋ ਜੀ, ਅਸੀਂ 2-3 ਮਹੀਨੇ ਤੋਂ ਲਗਾਤਾਰ ਇਹ ਸੈਮੀਨਾਰ ਲਗਾਏ ਨੇ, ਟੈਕਸੀ ਸਟੈਂਡਾਂ ਤੇ ਲਾਏ, ਬੱਸ ਸਟੈਂਡ ਤੇ ਲਾਏ, ਕਾਲਜਾਂ ਅੱਗੇ ਲਾਈਆਂ ਵੀ ਬੱਚਿਆਂ ਨੂੰ ਅਵੇਅਰਨੈਸ ਕਰੀਏ ਵੀ ਤੁਸੀਂ ਇਹ ਜੇ 18 ਸਾਲ ਤੋਂ ਘੱਟ ਦੀ ਉਮਰ ਦੇ ਬੱਚੇ ਇਹ ਆਪਣੀ ਸਕੂਟਰੀਆਂ ਨਾ ਚਲਾਉਣ, ਜੇ ਚਲਾਉਣੀ ਆ ਉਹ 50 ਹਾਊਸ ਪਾਵਰ ਦੀ ਚਲਾਏ, 120 ਪਾਵਰ ਦੀ, 110 ਦੀ ਪਾਵਰ ਦੀ ਨਾ ਚਲਾਏ। ਅਸੀਂ ਤੇ ਹਾਰ ਕੇ ਵੇਖੋ ਜੀ ਬੋਰਡ ਵੀ ਲਵਾਏ ਹੋਏ ਵੇਖੋ ਸਾਹਮਣੇ, ਉਧਰ ਮੇਰੇ ਕੈਮਰੇ ਵਾਲੇ ਕੋਲ ਵੀ ਬੋਰਡ ਵੀ ਲਾਏ ਨੇ, ਇੱਕ ਇੱਕ ਕਰਕੇ ਲਵਾਏ ਵੀ ਲੋਕਾਂ ਨੂੰ ਫੇਰ ਇਹਨਾਂ ਵਿੱਚ ਵੇਖ ਕੇ ਚੇਤਾ ਆ ਜਾਏ ਵੀ ਅਸੀਂ ਇਹ ਗਲਤੀ ਨਾ ਕਰੀਏ। ਅਸੀਂ ਤੇ ਬਾਰ-ਬਾਰ ਤੁਹਾਡੇ ਮਾਧਿਅਮ ਰਾਹੀਂ, ਤੁਹਾਡੇ ਚੈਨਲ ਰਾਹੀਂ ਸਾਰਿਆਂ ਨੂੰ ਅਸੀਂ ਅਵੇਅਰਨੈਸ, ਘੱਟੋ ਘੱਟ ਤੁਸੀਂ ਵੇਖਿਆ ਐਜੂਕੇਸ਼ਨ ਸੈੱਲ ਵਾਲੇ ਸਾਡੇ ਨਾਲ ਨਾਕੇ ਚਲਾਨ ਸੈਮੀਨਾਰ ਲਾਉਂਦੇ ਨੇ। ਅਸੀਂ ਇੱਕ ਦਿਨ ਗੌਰਮੈਂਟ ਕਾਲਜ ਦੇ ਸਾਹਮਣੇ, ਕੁੜੀਆਂ ਦੇ ਸਾਹਮਣੇ ਇਹ ਚਲਾਨ ਵੀ ਕੀਤੇ ਨੇ ਅੰਡਰ ਏਜ ਦੇ।
ਹਾਂ, ਬਿਲਕੁਲ, ਬਿਲਕੁਲ।
ਕੀਤੇ ਨੇ ਸਰ। ਅਸੀਂ ਕਹਿੰਦੇ ਹਾਂ ਵੀ ਚਲੋ ਬੱਚੇ ਦਾ ਭਵਿੱਖ ਖਰਾਬ ਨਾ ਹੋਵੇ ਤੇ ਮੋਟਰਸਾਈਕਲ ਦੀ ਜਗ੍ਹਾ ਆਪਣੇ ਇੱਕ ਸਾਈਕਲ ਲੈਣ, ਸਾਈਕਲ ਤੇ ਵਧੀਆ ਆਉਣ ਤੇ ਆਪਣੇ ਘਰ ਬੱਚੇ ਆਪਣੇ ਮਾਂ ਪਿਓ ਦੇ ਵਿੱਚ ਜਾ ਕੇ ਬੈਠਣ।
ਜਿਹੜੀ ਤੁਹਾਡੇ ਵੱਲੋਂ ਅਵੇਅਰਨੈਸ ਕੀਤੀ ਜਾ ਰਹੀ ਹੈ, ਕਿਤੇ ਨਾ ਕਿਤੇ ਫਾਇਦਾ ਮਿਲਿਆ ਉਹਦਾ ਭਾਜੀ?
ਇਹਦੇ ਨਾਲ ਜਿਹੜੀ ਅਵੇਅਰਨੈਸ ਕੀਤੀ, ਬਹੁਤ ਜ਼ਿਆਦਾ ਫਾਇਦਾ ਮਿਲਿਆ ਜੀ, ਬਹੁਤ ਜ਼ਿਆਦਾ। ਮੈਂ ਕਿਹਾ ਅਸੀਂ ਜਿੱਥੇ ਵੇਖਦੇ ਹਾਂ ਨਾ, ਬੱਚੇ ਤਿੰਨ ਤਿੰਨ ਬੈਠੇ ਹੁੰਦੇ ਨੇ, ਐਵੇਂ ਭਜਾਈ ਜਾਣਾ ਇੱਧਰ ਨੂੰ। ਅਸੀਂ ਹੁਣ ਵੇਖੋ ਜੀ, ਤੁਸੀਂ ਆਹ ਵੇਖ ਨਾਕਾ ਲਾਇਆ ਆਪਾਂ, ਕੋਈ ਤਾਂ ਸਾਨੂੰ ਕੋਈ ਬਹੁਤ ਘੱਟ ਬੱਚੇ ਦਿਖਣ ਡੇ। ਸਾਡੀ ਕਹਿਣ ਦਾ ਵੀ ਸਾਡੇ ਅਵੇਅਰਨੈਸ ਸਰਕਾਰ ਨਾਲ ਤੁਹਾਡੇ ਮਾਧਿਅਮ ਨਾਲ ਲੋਕਾਂ ਦੇ ਬੱਚਿਆਂ ਦੇ ਅਸਰ ਹੈ, ਮਾਂ ਪਿਓ ਦਾ ਅਸਰ ਹੈ ਵੀ ਆਪਣੇ ਬੱਚੇ ਨੂੰ ਇਹ ਚੀਜ਼ ਨਾ ਦਈਏ ਤੇ ਜਿਹੜਾ ਵੀ ਸਾਡੇ ਬੱਚੇ ਦਾ ਕੋਈ ਭਵਿੱਖ ਨਾ ਖਰਾਬ ਹੋਏ।
ਇੱਕ ਚੀਜ਼ ਹੋਰ ਭਾਈ ਦੱਸਿਓ, ਜਿਸ ਤਰ੍ਹਾਂ ਸਕੂਲ ਕਾਲਜ ਆ, ਉਹਨਾਂ 'ਚ ਵੀ ਕਿਤੇ ਨਾ ਕਿਤੇ ਉਹਨਾਂ ਦੇ ਸਕੂਲ ਦੇ ਜਿਹੜੇ ਓਨਰ ਹੁੰਦੇ, ਉਹਨਾਂ ਦਾ ਵੀ ਫਰਜ਼ ਬਣਦਾ ਵਾ ਕਿ ਬੱਚਿਆਂ ਨੂੰ ਰੋਕਿਆ ਜਾਵੇ ਇਹਨਾਂ ਚੀਜ਼ਾਂ ਤੋਂ, ਕਿਉਂਕਿ ਸਕੂਲਾਂ 'ਚ ਵੀ ਬੱਚੇ ਲੈ ਕੇ ਜਾਂਦੇ ਨੇ ਵਹੀਕਲ ਵੱਡੇ।
ਹਾਂਜੀ, ਬਿਲਕੁਲ।
ਉਹ ਆਪਣੇ ਪਾਰਕਿੰਗ ਨਾ ਕਰਦੇ।
ਅਸੀਂ ਸਕੂਲ ਵਿੱਚ ਜਾ ਕੇ ਵੇਖੋ, ਗੌਰਮੈਂਟ ਸਕੂਲ ਹੈ, ਕੁੜੀਆਂ ਦੇ ਔਰ ਮੁੰਡਿਆਂ ਦੇ ਗਏ ਸੀ। ਅਸੀਂ ਉੱਥੇ ਪ੍ਰਿੰਸੀਪਲ ਸਾਹਿਬ ਨਾਲ ਗੱਲ ਵੀ ਕਰਕੇ ਆਏ ਹਾਂ ਵੀ ਇਹ ਬੱਚਿਆਂ ਨੂੰ ਕਹੋ ਵੀ ਤੁਸੀਂ ਇਹ ਮੋਟਰਸਾਈਕਲ ਤੇ ਨਾ ਆਓ, ਆਉਣਾ ਤੇ ਜਾਂ ਤੇ ਕਿ ਆਪਣੇ ਰਿਕਸ਼ਾ ਕਰਾਓ, ਰਕਸ਼ੇ ਤੇ ਆਓ। ਜੇ ਅਸੀਂ ਕਿਹਾ ਵੀ ਜੇ ਬਾਹਰ ਕੋਈ ਲੱਗਾ ਤਾਂ ਦੇਖ ਲਿਆ ਤੇ ਫਿਰ ਅਸੀਂ ਚਲਾਨ ਕੱਟਾਂਗੇ।
ਬਿਲਕੁਲ, ਬਿਲਕੁਲ, ਬਿਲਕੁਲ। ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਦੇ ਹੋ?
ਮੇਰੇ ਤੇ ਤੁਹਾਡੇ ਮਾਧਿਅਮ ਨਾਲ ਇਹੋ ਹੀ ਮੈਂ ਅਪੀਲ ਕਰਾਂਗਾ ਪਬਲਿਕ ਨੂੰ, ਸਾਰਿਆਂ ਨੂੰ ਕਹਾਂਗਾ ਵੀ ਜਾਨ ਹੈ ਤੇ ਜਹਾਨ ਹੈ। ਇਹ ਕਰਕੇ ਬੱਚਿਆਂ ਨੂੰ ਖਾਸ ਕਰਕੇ ਇਹ ਬੱਚੇ, ਸਾਡਾ ਚਲਾਨ ਕੱਟਣ ਦਾ ਮਤਲਬ ਨਹੀਂ ਹੈ, ਸਾਡਾ ਚਲਾਨ ਕੱਟਣ ਦਾ ਮਤਲਬ ਨਹੀਂ ਵੀ ਚਲਾਨ ਹੀ ਕੱਟੀਏ। ਸਾਡੀ ਜੋ ਚਲਾਨ ਹੀ ਕੱਟਦੇ, ਸਾਡੇ ਮਨ ਨੂੰ ਵੀ ਥੋੜ੍ਹੀ ਠੇਸ ਪਹੁੰਚਦੀ ਹੈ ਵੀ ਬੱਚੇ ਦਾ ਚਲਾਨ ਹੋਇਆ ਵਾ, ਵੀ ਇਹ ਘਰ ਜਾ ਕੇ ਮਾਪਿਆਂ ਕੋਲ ਵੀ ਮਾਰ ਝਿੜਕਾਂ ਖਾਏਗਾ।
ਸਾਰੇ ਦੇ ਬਰਾਬਰ ਹੀ ਹੈ ਜੀ।
ਸਾਰੇ ਬੱਚੇ ਬਰਾਬਰ ਹੀ ਕਰਕੇ ਕਹਿੰਦਾ ਵੀ ਇਹ ਕੰਮ ਨਾ ਕਰੋ ਤੇ ਆਪਣੇ ਤਰੀਕੇ ਨਾਲ ਆਓ ਤੇ ਤਰੀਕੇ ਨਾਲ ਜਾਓ।
ਬਿਲਕੁਲ ਜੀ, ਬਿਲਕੁਲ। ਸ਼ੁਕਰੀਆ ਭਾਜੀ।
Thank you.
ਸੋ ਦੇਖੋ, ਇਹ ਗੁਰਦਾਸਪੁਰ ਪੁਲਿਸ ਜਿਹੜੀ ਗੱਲਬਾਤ ਕਰ ਰਹੀ ਸੀ ਔਰ ਕਹਿ ਰਹੇ ਵੀ ਸਾਡਾ ਚਾਅ ਨਹੀਂ ਹੈ ਸਾਨੂੰ ਵੀ ਅਸੀਂ ਬੱਚਿਆਂ ਦੇ ਚਲਾਨ ਕਰੀਏ, ਪਰ ਮਜਬੂਰੀ ਹੋ ਜਾਂਦੀ ਹੈ ਜੀ, ਕਿਤੇ ਨਾ ਕਿਤੇ ਮਜਬੂਰੀ ਹੋ ਜਾਂਦੀ ਹੈ ਜਦੋਂ ਦੇਖੋ ਸਰਕਾਰ ਦੇ ਹੁਕਮਾਂ ਦੀ ਪਾਲਣਾ ਵੀ ਕਰਨੀ ਆ ਔਰ ਕਿਤੇ ਨਾ ਕਿਤੇ ਜਿਹੜਾ ਵਾ ਦੇਖੋ ਬੱਚਿਆਂ ਦੇ ਬਾਰੇ ਹੀ ਸੋਚਦੇ ਨੇ ਜੀ ਕਿ ਕਿਸੇ ਦਾ ਨੁਕਸਾਨ ਨਾ ਹੋਵੇ। ਸੋ ਇੱਥੇ ਮੈਂ ਤੁਹਾਨੂੰ ਦੱਸ ਦਿੰਦਾ, ਦੇਖੋ ਇਹਨਾਂ ਵੱਲੋਂ ਜਿਹੜੇ ਆ ਹੋਲਡਿੰਗ ਬੋਰਡ ਵੀ ਲਗਾਏ ਗਏ ਆ ਜੀ। ਇਹ ਸਾਹਮਣੇ ਜਿਹੜਾ ਵਾ ਇਹ ਦੇਖੋ ਲਗਾਏ ਗਏ ਹੋਲਡਿੰਗ ਬੋਰਡ ਔਰ ਇੱਥੇ ਬਕਾਇਦਾ ਜਿਹੜਾ ਵਾ ਦੱਸਿਆ ਗਿਆ ਵਾ ਵੀ 3 ਸਾਲ ਦੀ ਕੈਦ ਅਤੇ 25,000 ਰੁਪਇਆ ਜੁਰਮਾਨਾ। ਦੇਖੋ ਇਹ ਜਿਹੜੇ ਆ ਛੋਟੇ ਬੱਚਿਆਂ ਲਈ ਖਾਸ ਕਰਕੇ ਜਿਹੜਾ ਵਾ ਅਵੇਅਰਨੈਸ ਲਈ ਜਿਹੜਾ ਵਾ ਦੱਸਿਆ ਗਿਆ ਵਾ ਵੀ ਇਹ ਇਹਦੇ ਨੁਕਸਾਨ ਨੇ, ਇਹ ਘਾਟੇ ਨੇ। ਸੋ ਹੁਣ ਦੇਖੋ ਜੀ, ਫੈਸਲਾ ਤੁਸੀਂ ਲੈਣਾ ਵਾ, ਤੁਹਾਡਾ ਦੇਖੋ ਤੁਸੀਂ ਕੀ ਕਰਨਾ ਵਾ, ਇਹ ਤਾਂ ਮਾਂ-ਬਾਪ ਦੇ ਹੱਥ ਵਿੱਚ ਵਾ ਵੀ ਅਸੀਂ ਆਪਣੇ ਬੱਚਿਆਂ ਨੂੰ ਰੋਕਣਾ ਵਾ, ਇਸ ਮੋਟੇ ਚਲਾਨ ਤੋਂ ਬਚਾਅ ਕਰਨਾ ਵਾ, ਕਿਉਂਕਿ ਹੈ ਤਾਂ ਬੱਚਿਆਂ ਦੀ ਸੁਰੱਖਿਆ ਦੇ ਲਈ ਹੈ ਜੀ। ਤੁਹਾਡੇ ਸਾਡੇ ਬੱਚੇ ਕਿਸੇ ਦਾ ਵੀ ਹੋਏ ਜੀ, ਬੱਚਿਆਂ ਦੀ ਸੁਰੱਖਿਆ ਲਈ ਇਹ ਉਪਰਾਲੇ ਜਿਹੜੇ ਕੀਤੇ ਜਾ ਰਹੇ ਆ ਕਿ ਬੱਚੇ ਤੁਹਾਡੇ ਸੇਫ ਰਹਿਣ ਜੀ। ਸੋ ਉਮੀਦ ਕਰਾਂਗੇ ਵੀ ਤੁਸੀਂ ਗੁਰਦਾਸਪੁਰ ਪੁਲਿਸ ਦਾ ਸਾਥ ਦਿਓਗੇ ਔਰ ਆਪਣੇ ਬੱਚਿਆਂ ਨੂੰ ਹੈਵੀ ਵਹੀਕਲ ਜਿਹੜੇ ਨਾ ਦਿਓਗੇ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।